Sarkar-e-khalsa international T V ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਅਵਤਾਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਦਰਸ਼ਕੋ, ਏ ਸੀ ਟੀ ਗੌਰਮੈਂਟ ਵੱਲੋਂ, canberra ਸਰਕਾਰ ਵੱਲੋਂ ਐਜੂਕੇਸ਼ਨ ਡਿਪਾਰਟਮੈਂਟ ਪੰਜਾਬੀ ਅਤੇ ਹਿੰਦੀ ਲੈਂਗੁਏਜ ਸਰਵੇ ਕਰਵਾ ਰਿਹਾ। ਉਸ ਲੈਂਗੁਏਜ ਸਰਵੇ ਦੀ ਅੱਜ ਸਰਕਾਰ ਨੇ ਤਰੀਕ ਵਧਾ ਦਿੱਤੀ ਆ, ਉਹ ਸੱਤ ਸਤੰਬਰ ਤੱਕ ਜਾਰੀ ਰਹੇਗਾ। ਇਹ ਸੱਤ ਸਤੰਬਰ ਤੱਕ ਸਰਵੇ ਜਾਰੀ ਰਹਿਣ ਦਾ ਪੰਜਾਬੀ ਭਾਈਚਾਰੇ ਨੂੰ ਵੱਡਾ ਫਾਇਦਾ ਹੋਣ ਜਾ ਰਿਹਾ, ਕਿਉਂਕਿ ਪੰਜਾਬੀ ਯੂਥ ਕਲੱਬ canberra ਵੱਲੋਂ ਸੱਤ ਸਤੰਬਰ ਨੂੰ ਦੀਵਾਲੀ ਖੇਡ ਮੇਲਾ ਅਤੇ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ, ਜਿਸ ਵਿੱਚ ਵਾਲੀਬਾਲ ਟੂਰਨਾਮੈਂਟ ਵੀ ਹੋਵੇਗਾ। ਉਹਦਾ ਫਾਇਦਾ ਕੀ ਹੋਵੇਗਾ? ਮੇਰੀ ਇਸ ਮਾਧਿਅਮ ਰਾਹੀਂ ਪੰਜਾਬੀ ਯੂਥ ਕਲੱਬ canberra ਨੂੰ ਬੇਨਤੀ ਵੀ ਹੈ ਕਿ ਉਸ ਦਿਨ ਜਦੋਂ ਵੀ ਮੈਚ ਹੋ ਰਹੇ ਹੋਣਗੇ, ਜਦੋਂ ਪਹਿਲਾ ਮੈਚ ਖਤਮ ਹੋਊਗਾ, ਉਹਦੇ ਵਿੱਚ ਬ੍ਰੇਕ ਹੋਊਗੀ, ਉਦੋਂ ਜਿਹੜੇ ਵੀ ਕਮੈਂਟਰੀ ਕਰਨ ਵਾਲੇ ਮੁੰਡੇ ਹੋਣਗੇ ਉਹਨਾਂ ਨੂੰ ਅਪੀਲ ਕੀਤੀ ਜਾ ਸਕਦੀ ਹੈ ਕਿ ਉਹ ਸਰਵੇ ਫਿਲ ਕਰਨ ਲਈ ਅਪੀਲ ਕਰਨ। ਜਿਹੜੇ ਵੀ ਪ੍ਰਬੰਧਕ ਸਟੇਜ ਚਲਾ ਰਹੇ ਹੋਣਗੇ, ਸਟੇਜ ਸੈਕਟਰੀ ਹੋਵੇਗਾ, ਉਹ ਸਰਵੇ ਫਿਲ ਕਰਨ ਲਈ ਲੋਕਾਂ ਨੂੰ ਅਪੀਲ ਕਰ ਸਕਦਾ, ਕਿਉਂਕਿ ਉੱਥੇ ਦਰਸ਼ਕ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਆ। ਜਿਹੜਾ ਸਰਵੇ ਫਿਲ ਹੋਇਆ, ਉਹ ਅੱਜ ਤੱਕ ਦੀ ਜਿਹੜੀ ਰਿਪੋਰਟ ਆ, ਸੋਲਾਂ ਹਜ਼ਾਰ ਤਿੰਨ ਸੌ ਉਨੱਤੀ ਜਾਣਿਆਂ ਤੱਕ ਉਹ ਸਰਵੇ ਪਹੁੰਚ ਚੁੱਕਿਆ, ਭਾਵ ਕਿ ਉਹ ਸਰਵੇ ਦੇਖ ਚੁੱਕੇ ਨੇ, ਤੇ ਇੱਕ ਹਜ਼ਾਰ ਦੋ ਸੌ ਤਿਹੱਤਰ ਜਾਣਿਆਂ ਨੇ ਉਹ ਸਰਵੇ ਫਿਲ ਕਰ ਦਿੱਤਾ, ਉਹ ਸਰਵੇ ਭਰ ਦਿੱਤਾ। ਬੇਸ਼ੱਕ ਇਹ ਸਰਕਾਰ ਵੱਲੋਂ ਕੋਈ ਘੱਟੋ ਘੱਟ ਗਿਣਤੀ ਨਿਸ਼ਚਿਤ ਨਹੀਂ ਕੀਤੀ ਗਈ ਕਿ ਜੇ ਇੰਨੇ ਬੱਚੇ ਹੋਣਗੇ ਤਾਂ ਹੀ ਪੰਜਾਬੀ ਸਕੂਲਾਂ ਵਿੱਚ ਲਾਗੂ ਹੋਊਗੀ। ਇਹ ਗਿਣਤੀ ਕੋਈ ਬਾਊਂਡ ਨਹੀਂ ਗੀ, ਕੋਈ ਨਿਸ਼ਚਿਤ ਨਹੀਂ ਗੀ। ਜਿੰਨੇ ਵੀ ਵੱਧ ਤੋਂ ਵੱਧ ਕਰ ਸਕਦੇ ਆ, ਆਪਾਂ ਨੂੰ ਪੂਰੇ ਪੰਜਾਬੀ ਭਾਈਚਾਰੇ ਨੂੰ ਆਪਣੇ ਬੱਚਿਆਂ ਨੂੰ ਏ ਸੀ ਟੀ ਸਕੂਲ ਦੇ ਸਕੂਲ ਟਾਈਮ ਦੇ ਵਿੱਚ, ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾਉਣ ਲਈ ਇਹ ਸਰਵੇ ਆਪਾਂ ਨੂੰ ਫਿਲ ਕਰਨਾ ਚਾਹੀਦਾ। Sarkar-e-khalsa international T V ਆਪਣਾ ਫਰਜ਼ ਸਮਝਦਾ ਹੋਇਆ ਤੁਹਾਨੂੰ ਇਹ ਸਮੇਂ-ਸਮੇਂ 'ਤੇ ਜਾਣਕਾਰੀ ਦਿੰਦਾ ਰਹੇਗਾ, ਤੇ ਅੱਜ ਦੀ ਜਾਣਕਾਰੀ ਕਿਰਪਾ ਕਰਕੇ ਸਾਰੇ ਭਾਈਚਾਰੇ ਤੱਕ ਸਾਂਝੀ ਕਰੋ ਤਾਂ ਜੋ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਸੋਲਾਂ ਹਜ਼ਾਰ ਤਿੰਨ ਸੌ ਉਨੱਤੀ ਜਾਣਿਆਂ ਤੱਕ ਇਹ ਸਰਵੇ ਪਹੁੰਚ ਚੁੱਕਿਆ ਤੇ ਇੱਕ ਹਜ਼ਾਰ ਦੋ ਸੌ ਤਿਹੱਤਰ ਜਾਣਿਆਂ ਨੇ ਸਰਵੇ ਭਰ ਦਿੱਤਾ। ਇਹਦੀ ਜਿਹੜੀ ਤਰੀਕ ਆ ਉਹ ਸੱਤ ਸਤੰਬਰ ਦੋ ਹਜ਼ਾਰ ਪੱਚੀ ਲਾਸਟ ਤਰੀਕ ਆ, ਇੱਕ ਹਫ਼ਤਾ ਤਰੀਕ ਹੋਰ ਵਧਾ ਦਿੱਤੀ ਗਈ ਆ। ਤੇ ਉਸ ਦਿਨ ਕਬੱਡੀ ਖੇਡ ਮੇਲਾ ਵੀ ਆ, ਦੀਵਾਲੀ ਮੇਲਾ ਵੀ ਆ ਟੇਲਰ ਦੀ ਗਰਾਊਂਡ 'ਚ, ਤੇ ਪੰਜਾਬੀ ਯੂਥ ਕਲੱਬ ਇਹ ਜਿਹੜਾ ਖੇਡ ਮੇਲਾ ਕਰਾਉਣ ਜਾ ਰਿਹਾ। ਤੇ ਉਮੀਦ ਆ ਕਿ ਉਸ ਤੋਂ ਪਹਿਲਾਂ ਵੀ ਸਰਵੇ ਵੱਡੀ ਪੱਧਰ 'ਤੇ ਭਰਿਆ ਜਾਊਗਾ ਤੇ ਉਸ ਦਿਨ ਵੀ ਇੱਕਦਮ ਲੋਕਾਂ ਨੂੰ ਅਪੀਲ ਕਰਕੇ, ਜਾਗਰੂਕ ਕਰਕੇ, ਪ੍ਰੇਰਿਤ ਕਰਕੇ ਇਹ ਸਰਵੇ ਭਰਵਾਇਆ ਜਾ ਸਕਦਾ। ਧੰਨਵਾਦ।